ਮੈਂ ਹਰਪਾਲ ਭੰਗੂ, ਪ੍ਰਧਾਨ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਰਜਿਸਟਰ ਅੰਮ੍ਰਿਤਸਰ ਤੋਂ ਜੀ। ਅੱਛਾ, ਇੱਕ ਨਾ ਕੱਲ੍ਹ ਵੀਡੀਓ ਵਾਇਰਲ ਹੋਈ ਆ ਪੰਜਾਬੀ ਲੋਕ ਚੈਨਲ ਦੇ ਉੱਪਰ, ਵੈਬ ਚੈਨਲ ਤੇ। ਇੱਕ ਉਹ ਆਪਣੇ ਆਪ ਨੂੰ ਕੀ ਇੱਕ ਸਰਬਜੀਤ ਸੋਨੂੰ ਜੰਡਿਆਲਾ ਕਾਂਗਰਸੀ ਆਗੂ ਦੱਸਦਾ ਵਾ। ਉਹ ਕੱਲ੍ਹ ਸਾਡੇ ਸਤਿਕਾਰਯੋਗ ਪੱਤਰਕਾਰਾਂ ਨੂੰ ਗੋਦੀ ਮੀਡੀਆ ਕਹਿ ਕੇ ਪੁਰਕਾਰ ਰਿਹਾ ਸੀ। ਉਹ ਕੋਈ ਸ਼ਰਮ ਕਰੋ ਸੋਨੂੰ ਜੰਡਿਆਲਾ, ਜੇ ਅੱਜ ਤੈਨੂੰ ਕੋਈ ਪੰਜ ਸੱਤ ਬੰਦੇ ਜਾਣਦੇ ਨਾ, ਇਸੇ ਮੀਡੀਆ ਕਰਕੇ ਜਾਣਦੇ ਸੀ, ਤੇ ਭੁਲੇਖੇ 'ਚ ਨਾ ਰਹੀਂ ਜਿਹਦੇ ਸਿਰ ਤੇ ਤੂੰ ਤੜਿਆ ਫਿਰਦਾ ਵਾ, ਤੇਰੇ ਭੁਲੇਖੇ ਕੱਢ ਦੇਗਾ ਪੱਤਰਕਾਰ ਭਾਈਚਾਰਾ। ਮੈਂ ਨਾ ਖਬਰਦਾਰ ਸੋਨੂੰ ਜੰਡਿਆਲਾ, ਜੇ ਪੱਤਰਕਾਰਾਂ ਤੋਂ ਅੱਗੇ ਇਹੋ ਜਿਹੀ ਬਕਵਾਸ ਕੀਤੀ। ਬਾਕੀ ਮੈਂ ਇਹ ਚੀਜ਼ ਦਾ ਦੱਸਦਾ, ਜਿਹੜੀ ਪੱਤਰਕਾਰ ਨੂੰ ਬੋਲਦਾ, ਉਹ ਇੱਕ ਲੜਕੀ ਡਾਂਸਰ ਦਾ ਆਪਣਾ ਕਾਰੋਬਾਰ, ਵਿਚਾਰੀ ਕੰਮ ਕਰਦੀ ਆ, ਰੋਜ਼ਗਾਰ ਆ ਉਹਦਾ। ਜੇ ਉਹਦੇ ਨਾਲ ਕੋਈ ਧੱਕੇਸ਼ਾਹੀ, ਕੋਈ ਬਦਤਮੀਜ਼ੀ ਹੋਈ ਸੀ, ਸਾਡੇ ਮੀਡੀਆ ਨੇ ਉਹਨੂੰ ਜ- ਸਰਕਾਰੀ ਦਰਬਾਰੇ ਤੱਕ ਉਜਾਗਰ ਕੀਤਾ, ਉਹ ਸਾਡੀ ਧੀ ਨੂੰ, ਸਾਡੀ ਭੈਣ ਨੂੰ ਇਨਸਾਫ ਦਵਾਇਆ। ਅੱਜ ਤੂੰ ਗੱਲਾਂ ਕਰਦਾ ਗੋਦੀ ਮੀਡੀਆ, ਗੋਦੀ ਮੀਡੀਆ, ਤੂੰ ਕੱਲ੍ਹ ਸਾਨੂੰ ਉਹਨਾਂ ਨਾਲ ਤੋਲ ਰਿਹਾ ਸੀ। ਤੂੰ ਕੀ ਚੀਜ਼ ਹੈ, ਕੀ ਚੀਜ਼ ਸੋਨੂੰ ਜੰਡਿਆਲਾ? ਕੀ ਤੇਰੀ ਔਕਾਤ ਕੀ ਆ? ਤੂੰ ਸਾਡੇ ਪੱਤਰਕਾਰਾਂ ਨੂੰ ਗੋਦੀ ਮੀਡੀਆ ਕਿਹਾ ਵਾ। ਮੈਂ ਇਸ ਸਬੰਧ ਦੇ ਵਿੱਚ ਦਰਖਾਸਤ ਵੀ ਟਾਈਪ ਕਰ ਲਈ ਆ, ਮਾਨਯੋਗ ਸੀਪੀ ਸਾਹਿਬ ਨੂੰ ਵੀ ਦੇ ਜਾ ਰਿਹਾ ਵਾਂ, ਤੇ ਮੈਂ ਆਪਣੇ ਜਿਹੜੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਦੇ ਧਿਆਨ 'ਚ ਹੀ ਮੈਂ ਮੈਟਰ ਲਿਆਤਾ ਵਾ। ਤੂੰ ਅੱਜ ਐਵੇਂ ਕਿਤੇ ਭਾਜੀ ਨੂੰ, ਸਾਡੇ ਸਤਿਕਾਰਯੋਗ ਨੇ ਔਜਲਾ ਸਾਹਿਬ, ਬਹੁਤ ਸਤਿਕਾਰ ਕਰਦੇ ਨੇ ਮੀਡੀਆ ਦਾ, ਇਹ ਉਹਨਾਂ ਨੂੰ ਤੇਰੇ ਜਿਹੜੇ ਖਿਲਾਰੇ ਨਾ, ਉਹਨਾਂ ਨੂੰ ਕਿਤੇ ਭੁਗਤਣੇ ਨਾ ਪੈਣ। ਸੋਨੂੰ ਜੰਡਿਆਲਾ, ਬੰਦੇ ਦਾ ਪੁੱਤ ਬਣ ਜਾ ਤੇ ਤੁਰੰਤ ਮਾਫੀ ਮੰਗ, ਨਹੀਂ ਤੇ ਤੇਰੇ ਖਿਲਾਫ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਕਾਰਵਾਈ ਕਰੂ ਤੇ ਤੇਰਾ ਪੁਤਲਾ ਵੀ ਸਾੜੂਗੀ। ਸਾਡੇ ਪੱਤਰਕਾਰਾਂ ਤੋਂ ਗੋਦੀ ਮੀਡੀਆ ਕਹਿਣ ਵਾਲਿਆ, ਸਾਡਾ ਪੱਤਰਕਾਰ ਭਾਈਚਾਰਾ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ। ਧੰਨਵਾਦ।